ਇੱਕ ਟਾਈਮ ਸੀ ਬਾਈ ਜਦੋਂ ਕਬੱਡੀ ਕੱਖਾਂ ਦੇ ਵਿੱਚ ਹੁੰਦੀ ਸੀ, ਜਦੋਂ ਪਲੇਅਰ ਜਿੱਤਦੇ ਸੀਗੇ, ਕਬੱਡੀ ਦੇ ਵੱਡੇ ਵੱਡੇ ਪਲੇਅਰਾਂ ਨੂੰ ਸਿਰਫ ਕੌਲੀਆਂ ਬਾਟੀਆਂ ਦਿੱਤੀਆਂ ਜਾਂਦੀਆਂ ਸੀ। ਉਸ ਤੋਂ ਬਾਅਦ ਜਿਹੜੀਆਂ ਸੋਨੇ ਦੀਆਂ ਮੁੰਦੀਆਂ ਲਾ ਲਓ ਹੈ ਨਾ, ਜਾਂ ਫਿਰ ਸਾਈਕਲ, ਕੋਈ ਹੋਰ ਸਕੂਟਰੀਆਂ ਦੇਣ ਲੱਗ ਗਏ। ਪਰ ਹੁਣ ਕਬੱਡੀ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਹੋ ਗਿਆ ਵੀ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। shilu jaggu hakamwala, Ravi Deora ਹਰਿਆਣੇ ਦਾ ਜਿਹੜਾ ਰੇਡਰ ਹੈ, ਉਹ ਇੱਕ ਸਾਲ ਦੇ ਵਿੱਚ ਕਿੰਨੇ ਕੁ ਰੁਪਏ ਕਮਾ ਲੈਂਦੇ ਨੇ, ਤਾਂ ਆਪਾਂ ਇਸ ਟੌਪਿਕ ਤੇ ਅੱਜ ਗੱਲਬਾਤ ਕਰਦੇ ਆਂਗੇ। ਸਭ ਤੋਂ ਪਹਿਲਾਂ ਗੱਲ ਕਰੀਏ ਜੇ ਆਪਾਂ ਰਵੀ ਦਿਉੜੇ ਦੀ, ਰਵੀ ਦਿਉੜੇ ਨੂੰ ਤੁਸੀਂ ਜਾਣਦੇ ਹੋ ਨੇ, ਹਰਿਆਣੇ ਦਾ ਬਹੁਤ ਬੈਸਟ ਰੇਡਰ ਹੈਗਾ ਤੇ ਕੈਨੇਡਾ ਜਦੋਂ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਖੇਡਿਆ ਸੀਗਾ ਤਾਂ ਤਕਰੀਬਨ ਦੋ ਲੱਖ ਡਾਲਰ ਦੇ ਵਿੱਚ ਗੱਲ ਹੋਈ ਸੀ। ਤਕਰੀਬਨ ਇੱਕ ਸੌ ਤੀਹ ਪੈਂਤੀ ਕਰੋੜ ਰੁਪਈਆ, ਇੱਕ ਕਰੋੜ ਤੀਹ ਪੈਂਤੀ ਲੱਖ ਰੁਪਈਆ ਜਿਹੜਾ ਰਵੀ ਦਿਉੜੇ ਨੇ ਇੱਕ ਸੀਜ਼ਨ ਖੇਡਣ ਦਾ ਕੈਨੇਡਾ ਦੇ ਵਿੱਚ ਲਿਆ ਸੀ। ਹਾਲਾਂਕਿ ਇੱਧਰ ਆ ਕੇ ਬਾਈ ਜਿਹੜਾ ਰਵੀ ਦਿਉੜਾ ਬਹੁਤ ਘੱਟ ਖੇਡਿਆ ਹੈਗਾ। ਪਰ ਜੇ ਗੱਲ ਕਰੀਏ ਆਪਾਂ shilu ਦੀ, shilu ਦੋਏ ਪਾਸੇ ਖੇਡਿਆ, ਕੈਨੇਡਾ ਵੀ, ਬਾਕੀ ਹੋਰ ਥਾਵਾਂ ਤੇ ਵੀ, ਤੇ ਇੱਧਰਲੇ ਪਾਸੇ ਵੀ ਇੰਡੀਆ ਦੇ ਵਿੱਚ ਹੈ ਨਾ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਸਾਰੇ ਮੈਚ ਜਿਹੜੇ ਤਕਰੀਬਨ shilu ਨੇ ਖੇਡੇ ਨੇ। ਤਾਂ shilu ਦੀ ਜਿਹੜੀ ਬਾਹਰ ਗੱਲ ਹੋਈ ਸੀ ਉਹ ਇੱਕ ਕਰੋੜ ਰੁਪਏ ਦੇ ਵਿੱਚ ਹੋਈ ਸੀ ਲਗਭਗ। ਤੇ ਜੇ ਆਪਾਂ ਇੰਡੀਆ ਤੇ ਬਾਕੀ ਕੈਨੇਡਾ ਦਾ ਤੇ ਬਾਕੀ ਸਾਰੀਆਂ ਕੰਟਰੀਆਂ ਦਾ ਮਿਲਾ ਕੇ ਲਾਈਏ ਵੀ shilu ਇੱਕ ਸਾਲ ਦੇ ਵਿੱਚ ਕਿੰਨੇ ਰੁਪਏ ਕਮਾ ਲੈਂਦਾ, ਤਾਂ ਚਾਰ ਤੋਂ ਪੰਜ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ shilu ਜਿਹੜਾ ਕਬੱਡੀ ਤੋਂ ਕਮਾਉਂਦਾ ਹੈਗਾ। ਇੱਕ ਟਾਈਮ ਸੀ ਨਾ ਜਿਹੜਾ ਕਬੱਡੀ ਦਾ ਬਹੁਤ ਮਾੜਾ ਟਾਈਮ ਕਹਿੰਦੀ, ਪਹਿਲਾਂ ਕੁਝ ਵੀ ਨਹੀਂ ਹੁੰਦਾ ਸੀ ਕਬੱਡੀ ਦੇ ਵਿੱਚ, ਪਰ ਹੁਣ ਜਿਹੜਾ ਬਹੁਤ ਵੱਡਾ ਮੁੱਲ ਪੈ ਗਿਆ ਕਬੱਡੀ ਦਾ। ਪੰਜਾਬ ਦੇ ਵਿੱਚ ਵੱਡੇ ਤੋਂ ਵੱਡੇ ਜਿਹੜੇ ਕੱਪ ਹੁੰਦੇ ਨੇ shilu ਨੇ ਬਥੇਰੇ ਜਿੱਤੇ ਨੇ, ਹਰਿਆਣੇ ਦੇ ਵਿੱਚ ਵੀ ਬਥੇਰੇ ਜਿੱਤੇ ਤੇ ਬਾਹਰ ਵੀ ਕਈ ਵਾਰੀ ਜਿਹੜਾ ਬੈਸਟ ਨਿਕਲਦਾ ਹੈ ਨਾ shilu, ਉਹ ਬੈਸਟ ਇਨਾਮ ਜਿਹੜੇ ਅਲੱਗ ਤੋਂ ਹੁੰਦੇ ਨੇ ਬਾਹਰ ਜਦੋਂ ਵੀ shilu ਕਿਤੇ ਖੇਡਦਾ ਜਾਂ ਹੋਰ ਕੋਈ ਕਬੱਡੀ ਖਿਡਾਰੀ ਖੇਡਦਾ। ਪਰ ਜਿਹੜੀ ਗੱਲ ਹੁੰਦੀ ਹੈਗੀ ਵੀ ਤੁਸੀਂ ਅੱਜ ਸਾਡੀ ਟੀਮ ਦੇ ਵਿੱਚ ਖੇਡਣਾ, ਇਸ ਸੀਜ਼ਨ ਸਾਡੀ ਟੀਮ ਵਿੱਚ ਖੇਡਣਾ, shilu ਨੂੰ ਜਦੋਂ ਕਹਿੰਦੇ ਆ ਤਾਂ shilu ਨੇ ਜਿਹੜਾ ਤਕਰੀਬਨ ਇੱਕ ਕਰੋੜ ਰੁਪਇਆ ਚਾਰਜ ਕੀਤਾ ਸੀ, ਕੋਈ ਥੋੜ੍ਹਾ ਨਹੀਂ ਹੁੰਦਾ ਹੈ ਨਾ। ਬਾਕੀ ਹੋਰ ਜੇ ਆਪਾਂ ਖਿਡਾਰੀਆਂ ਦੀ ਗੱਲ ਕਰੀਏ, ਆਪਾਂ ਜੱਗੂ ਹਾਕਮ ਵਾਲੇ ਦੀ ਗੱਲ ਕਰੀਏ ਨਾ, ਜੱਗੂ ਦਾ ਵੀ ਅੱਜ ਦੇ ਟਾਈਮ ਵਿੱਚ ਪੂਰਾ ਨਾਮ ਬੋਲਦਾ ਹੈਗਾ। ਵੈਸੇ ਤਾਂ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਜੱਗੂ ਪੰਜਾਬ ਦੇ ਵਿੱਚ ਹਰੇਕ ਕਬੱਡੀ ਕੱਪ ਤੇ ਖੇਡਣ ਦਾ ਲੈਂਦਾ, ਪਰ ਬਾਹਰ ਜਦੋਂ ਜੱਗੂ ਖੇਡਣ ਗਿਆ, ਜੱਗੂ ਦੇ ਜਿਹੜੀ ਸੱਟ ਵੱਜੀ ਸੀ ਤੇ ਉਦੋਂ ਬਾਅਦ ਜਿਹੜਾ ਵਾਪਸ ਆ ਗਿਆ ਸੀ। ਪੰਜਾਹ ਤੋਂ ਅੱਸੀ ਲੱਖ ਰੁਪਇਆ ਜੱਗੂ ਵੀ ਜਿਹੜਾ ਬਾਹਰ ਖੇਡਣ ਦਾ ਲੈ ਲੈਂਦਾ। ਪਰ ਜੇ ਆਪਾਂ ਸਭ ਤੋਂ ਮਹਿੰਗੇ ਪਲੇਅਰ ਦੀ ਗੱਲ ਕਰੀਏ, ਸਭ ਤੋਂ ਮਹਿੰਗਾ ਪਲੇਅਰ ਜਿਹੜਾ ਕਬੱਡੀ ਦਾ ਉਹ ਹੈ shilu ਬਾਈ। ਚਾਰ ਤੋਂ ਪੰਜ ਕਰੋੜ ਰੁਪਇਆ ਜਿਹੜਾ ਇੱਕ ਸਾਲ ਦੇ ਵਿੱਚ shilu ਕਮਾ ਲੈਂਦਾ। ਬਾਕੀ ਹੋਰ ਵੀ ਖਿਡਾਰੀ ਆ ਜਿਹੜੇ ਲੱਖਾਂ ਰੁਪਏ ਲੈਂਦੇ ਆ, ਸ਼ਾਜੀ, ਅੰਬਾਸੁਰ ਸਿੰਘ, ਫਰਿਆਦ ਤੇ ਹੋਰ ਬਥੇਰੇ ਖਿਡਾਰੀ ਆ ਜਿਹੜੇ ਲੱਖਾਂ ਰੁਪਇਆਂ ਦੇ ਵਿੱਚ ਲੈਂਦੇ ਆਗੇ। ਤੇ ਆਪਾਂ ਦੋ ਪਲੇਅਰਾਂ ਦੀ ਜਾਣਕਾਰੀ ਜਿਹੜੀ ਤੁਹਾਨੂੰ ਸਾਨੂੰ ਪੱਕਾ ਪਤਾ ਸੀ ਤੇ ਉਹ ਆਪਾਂ ਇੱਕ ਇੰਟਰਵਿਊ ਦੇ ਵਿੱਚ ਵੇਖੀ ਸੀਗੀ। shilu ਜਿਹੜਾ ਇੰਨੇ ਰੁਪਏ ਚਾਰ ਤੋਂ ਪੰਜ ਕਰੋੜ ਰੁਪਈਆ ਜਿਹੜਾ ਕਮਾ ਲੈਂਦਾ ਤੇ ਰਵੀ ਦਿਉੜੇ ਦੀ ਤਕਰੀਬਨ ਆਪਾਂ ਦੱਸੇ ਦਿੱਤਾ ਹੈ ਨਾ ਵੀ ਤੁਹਾਨੂੰ ਜਿਹੜੀ ਆ ਦੋ ਲੱਖ ਡਾਲਰ ਦੇ ਵਿੱਚ ਜਿਹੜੀ ਬਾਹਰ ਗੱਲ ਹੋਈ ਸੀ, ਟੋਰਾਂਟੋ ਜਿਹੜਾ ਕੈਨੇਡਾ ਦੇ ਵਿੱਚ ਬਾਈ ravi deora ਖੇਡਿਆ ਸੀਗਾ, ਤਾਂ ਤਕਰੀਬਨ ਇੱਕ ਕਰੋੜ ਰੁਪਇਆ ਤੀਹ ਲੱਖ ਰੁਪਏ ਵਾਂਗੂ ਬਣਦਾ। ਬਾਕੀ ਦੋਸਤੋ ਮਿਹਨਤ ਵੀ ਆ ਪਲੇਅਰਾਂ ਦੀ ਬਥੇਰੇ, ਕਬੱਡੀ ਖਿਡਾਰੀਆਂ ਦੇ ਸੱਟ ਵੀ ਵੱਜ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਉਹ ਪੈਸਾ ਲੱਗ ਵੀ ਜਾਂਦਾ, ਮਿਹਨਤ ਤੇ ਵੀ, ਖੁਰਾਕਾਂ ਤੇ ਵੀ ਜਿਹੜਾ ਪੈਸਾ ਲੱਗਦਾ। ਆਪਾਂ ਇਕੱਲਾ ਪੈਸਾ ਵੀ ਨਾ ਦੇਖੀਏ, ਹੈ ਨਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।